ਹਾਂਜੀ, ਰਜ਼ਾ ਵਿੱਚ ਰਾਜੀ ਦਾਤਾ ਕੋਈ ਨਾ ਸਵਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਜਿੱਥੇ ਆਪਾਂ ਅਸਚਰਜ ਖੇਡਾਂ ਦੀ ਅਕਸਰ ਹੀ ਗੱਲ ਕਰਦੇ ਹਾਂ, ਅੱਜ ਆਪਾਂ ਪਰਮਾਤਮਾ ਦੀ ਇੱਕ ਐਸੀ ਖੇਡ ਦੀ ਗੱਲ ਕਰਾਂਗੇ ਜਿਹੜੀ ਤੁਹਾਨੂੰ ਹੈਰਾਨ ਕਰ ਦੂ। ਵੈਸੇ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਹਰ ਇੱਕ ਜੀਵ ਜੰਤੂ ਨੂੰ ਕਮਾਲ ਦੇ ਗੁਣਾਂ ਦੇ ਨਾਲ ਪੈਦਾ ਕੀਤਾ। ਹਰ ਇੱਕ ਜੀਵ ਦੇ ਵਿੱਚ ਇੱਕ ਅਲੱਗ, ਇੱਕ ਵੱਖਰਾ ਗੁਣ ਹੁੰਦਾ। ਹੁਣ ਪਹਿਲਾਂ ਸਾਇੰਟਿਸਟ ਇੱਕ ਐਸਾ ਡੱਡੂ ਡਿਸਕਵਰ ਕਰਦੇ ਆ, ਇੱਕ ਐਸਾ ਡੱਡੂ ਲੱਭਦੇ ਆ, ਇੱਕ ਐਸੀ ਡੱਡੂ ਦੀ ਪ੍ਰਜਾਤੀ ਲੱਭਦੇ ਆ ਜਿਹਦੀਆਂ ਅੱਖਾਂ ਉਹਦੇ ਮੂੰਹ ਦੇ ਅੰਦਰ ਬਣਦੀਆਂ ਨੇ ਤੇ ਫਿਰ ਇਹ ਹੌਲੀ ਹੌਲੀ ਬਾਹਰ ਨਿਕਲਦੀਆਂ ਨੇ। ਇੱਕ ਉਹਦੇ ਜਨਮ ਤੋਂ ਪ੍ਰੋਸੈਸ ਸ਼ੁਰੂ ਹੁੰਦਾ। ਤੇ ਇੱਕ ਹੋਰ ਡੱਡੂ ਜਿਹੜਾ ਆਪਣੇ ਆਂਡੇ ਜੀਭ ਰਾਹੀਂ ਆਪਣੇ ਅੰਦਰ ਲੈ ਜਾਂਦਾ ਤੇ ਉਹਦਾ ਸਰੀਰ ਅੰਦਰ ਦੀ ਜਿਹੜੀ ਉਹਦੀ ਪਾਚਨ ਕਿਰਿਆ ਉਹ ਸਮਝ ਜਾਂਦੀ ਆ ਕਿ ਆਂਡੇ ਨੇ ਜਿਹੜੇ ਉਹ ਅੰਦਰ ਆ ਗਏ, ਤੇ ਉਹ ਉਹ ਆਂਡਿਆਂ ਨੂੰ ਪਚਾਉਂਦੀ ਨਹੀਂ ਹੈਗੀ। ਉਹਦਾ ਜਿਹੜਾ ਸਰੀਰ ਆ, ਉਹਦੀ ਜਿਹੜੀ ਪਾਚਨ ਕਿਰਿਆ ਉਹ ਅਲੱਗ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ। ਜਿੰਨਾ ਚਿਰ ਤੱਕ ਉਹਦੇ ਸਰੀਰ ਦੇ ਵਿੱਚ ਆਂਡੇ ਰਹਿੰਦੇ ਨੇ, ਉਹ ਪਾਚਨ ਕਿਰਿਆ ਆਪਣਾ ਕੰਮ ਨਹੀਂ ਕਰਦੀ, ਉਹ ਅਲੱਗ ਤਰੀਕੇ ਨਾਲ ਕੰਮ ਕਰਦੀ ਆ। ਤੇ ਫਿਰ ਹੌਲੀ ਹੌਲੀ ਉਹ ਜਿਹੜੇ ਆਂਡੇ ਨੇ ਉਹਨਾਂ ਦੇ ਵਿੱਚ ਉਹ ਜਿਹੜੇ ਬੱਚੇ ਆ ਉਹ ਹੌਲੀ ਹੌਲੀ ਬਣਨਾ ਸ਼ੁਰੂ ਹੁੰਦੇ ਆ ਤੇ ਫਿਰ ਉਹ ਆਂਡਿਆਂ ਤੋਂ ਬਾਹਰ ਆਉਂਦੇ ਨੇ ਤੇ ਬਾਹਰ ਆ ਕੇ ਜਦੋਂ ਉਹ ਚੱਲਣ ਯੋਗ ਹੋ ਜਾਂਦੇ ਆ ਤੇ ਫਿਰ ਉਹੀ ਡੱਡੂ ਉਹਨਾਂ ਨੂੰ ਆਪਣੇ ਮੂੰਹ ਰਾਹੀਂ ਬਾਹਰ ਕੱਢ ਦਿੰਦਾ, ਮਤਲਬ ਇੱਕ ਕਿਸਮ ਦੀ ਉਲਟੀ ਕਰ ਦਿੰਦਾ, ਬੱਚਿਆਂ ਨੂੰ ਬਾਹਰ ਉਗਲ ਦਿੰਦਾ ਉਹ। ਕੈਸੀ ਕਮਾਲ ਦੀ ਖੇਡ ਆ ਹਨਾ, ਕਿ ਉਹ ਆਂਡੇ ਆਪਣੇ ਅੰਦਰ ਲੈ ਕੇ ਜਾਂਦਾ ਤੇ ਅੰਦਰ ਉਹਦੇ ਬੱਚੇ ਬਣਦੇ ਆ ਤੇ ਉਹ ਬੱਚੇ ਬਾਹਰ ਆਉਂਦੇ ਨੇ। ਇਹ ਇੱਦਾਂ ਦੀਆਂ ਅਸਚਰਜ ਖੇਡਾਂ ਪਰਮਾਤਮਾ ਹੀ ਖੇਡ ਸਕਦਾ। ਹੁਣ ਤੁਸੀਂ ਸੋਚੋ ਵੀ ਇਹ ਇੰਨੇ ਵੱਡੇ ਨਿਜ਼ਾਮ ਨੂੰ ਚਲਾਉਣ ਵਾਲੇ ਨੇ ਇਹ ਕਿੰਨੀਆਂ ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ ਚੀਜ਼ਾਂ ਦਾ ਖਿਆਲ ਰੱਖਿਆ ਹੋਇਆ। ਹਰ ਇੱਕ ਜੀਵ ਦੇ ਜਿਉਣ ਦੇ ਢੰਗ ਨੂੰ ਲੈ ਕੇ ਉਹਦੇ ਜਨਮ ਦਾ, ਉਹਦੇ ਖਾਣ ਪੀਣ ਦਾ ਪਰਮਾਤਮਾ ਨੇ ਹਿਸਾਬ ਕਿਤਾਬ ਵੱਖਰਾ ਹੀ ਰੱਖਿਆ ਹੋਇਆ। ਇਸੇ ਕਰਕੇ ਕਹੀਦਾ ਕਿ ਵਾਹਿਗੁਰੂ ਜਦੋਂ ਇਹਨਾਂ ਛੋਟੇ ਛੋਟੇ ਜੀਵ ਜੰਤੂਆਂ ਦਾ ਇੰਨਾ ਖਿਆਲ ਰੱਖਦਾ, ਤਾਂ ਇਨਸਾਨ ਜਿਹਨੂੰ ਰੱਬ ਹੋਣ ਦਾ ਦਰਜਾ ਪ੍ਰਾਪਤ ਆ, ਉਹਦਾ ਕਿੰਨਾ ਖਿਆਲ ਰੱਖਦਾ ਉਹ। ਉਹ ਗੱਲ ਵੱਖਰੀ ਆ ਕਿ ਅਸੀਂ ਪਰਮਾਤਮਾ ਦੇ ਉੱਤੇ ਭਰੋਸਾ ਘੱਟ ਕਰਦੇ ਹਾਂ, ਤਾਂ ਹੀ ਤੁਹਾਨੂੰ ਕਹੀਦਾ ਕਿ ਉਹਦੇ ਤੇ ਭਰੋਸਾ ਰੱਖੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।